ਨਾ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਰ?
ਆਪਾਂ ਗੋਇੰਦਵਾਲ ਸਾਹਿਬ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਹੋਈ ਵੀਰੇ?
ਸ਼ੇਰੂ ਨਾਮ ਹੈ ਮੇਰਾ।
ਹਾਂਜੀ।
ਗੱਲ ਤੇ ਮੈਨੂੰ ਕੋਈ ਪਤਾ ਨਹੀਂ, ਝਗੜਾ ਉਹਨਾਂ ਦਾ ਪਹਿਲਾਂ ਹੁੰਦਾ, ਨਾ ਮੈਂ ਕੁਛ ਝਗੜੇ ਦੇ ਵਿੱਚ, ਨਾ ਮੇਰਾ ਉਹਨਾਂ ਦੇ ਨਾਲ ਹੋਇਆ। ਮੈਂ ਤਾਂ ਆਪਣੇ ਕੰਮ ਬੈਂਕ ਜਾਂਦਾ ਪਿਆ ਸੀ।
ਅੱਛਾ ਜੀ।
ਹਾਂਜੀ, ਬੈਂਕ ਤੋਂ ਵਾਪਸ ਆਇਆ, ਬੈਂਕ ਬੰਦ ਸੀ, ਛੁੱਟੀ ਉਦੋਂ ਤੇ ਵਾਪਸ ਆਇਆ। ਮੇਰੀ ਸਿਸਟਰ ਦਾ ਘਰ ਆ, ਭੈਣ ਦਾ, ਉੱਥੇ ਪੈਂਦਾ ਲਾਗੇ, ਤੇ ਮੈਂ ਕਿਹਾ ਚਲੋ ਉਹਦੇ ਘਰੋਂ ਹੋ ਚੱਲਦਾ ਵਾਂ, ਅਚਾਨਕ ਹੀ ਜਾਂਦਾ ਪਿਆ। ਉਹ ਪਹਿਲਾਂ ਉਹਨਾਂ ਦਾ ਝਗੜਾ ਹੁੰਦਾ ਪਿਆ, ਇੱਟ ਰੋੜਾ ਚੱਲਦਾ ਪਿਆ ਸੀ, ਤੇ ਮੈਂ ਸਿਰਫ ਇਹੋ ਉਹਨਾਂ ਨੂੰ ਕਿਹਾ ਵੀ ਇੱਟਾਂ ਨਾ ਮਾਰੋ, ਕਿਸੇ ਦੇ ਅਗਾੜੀ ਇੱਟ ਵੱਜ ਜਾਊਗੀ, ਬੱਚੇ ਵੀ ਹੈਗੇ ਆ ਉੱਥੇ ਗੁਆਂਢ, ਉਹਨਾਂ ਨੇ ਵੀ ਦਬਕਾ ਮਾਰਿਆ, ਹਟੇ ਨਹੀਂ, ਤੇ ਉਹ ਮੇਰੇ ਆ ਕੇ ਗਲ ਪੈ ਗਏ ਆ।
ਅੱਛਾ ਜੀ। ਮੇਨ ਤੁਸੀਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਬੰਦਿਆਂ ਨੂੰ ਕਿ ਭਾਜੀ ਇੱਟਾਂ ਉੱਟਾਂ ਨਾ ਚਲਾਓ, ਕਿਤੇ ਸਭ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ।
ਵੱਜ ਜਾਊਗੀ ਜੀ। ਹਾਂਜੀ, ਉਹਨਾਂ ਮੈਨੂੰ ਕਹਿੰਦੇ ਤੂੰ ਕੌਣ ਡੱਕਣ ਵਾਲਾ ਹੈਗਾ ਸਾਨੂੰ।
ਅੱਛਾ।
ਹਾਂਜੀ, ਉਹਨਾਂ
ਮੇਨ ਕਹਿਣ ਦਾ ਤੁਹਾਡਾ ਸਿਰਫ ਇਹੀ ਕਹਿ ਤੇ ਤੁਹਾਡੇ ਤੇ ਹਮਲਾ ਕਰ ਦਿੱਤਾ।
ਹਾਂਜੀ, ਹਮਲਾ ਕਰਤਾ, ਮੈਨੂੰ ਤਾਂ ਉਹਨਾਂ ਮਾਰ ਕੇ ਸੁੱਟ ਦਿੱਤਾ, ਦਾਤਰ ਕਿਰਪਾਨਾਂ ਟੱਪੂਏ।
ਕਿੰਨੇ ਕੁ ਬੰਦੇ ਸੀ ਭਾਜੀ ਉਹ?
ਬੰਦੇ ਕਾਫੀ 25-30 ਜਾਣੇ ਹੈਗੇ ਸੀ।
ਇਸ ਬਾਰੇ ਪੁਲਿਸ ਨੇ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਹਾਂਜੀ, ਕੰਪਲੇਂਟ ਕੀਤੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੰਗ ਤੇ ਮੈਂ ਇਹੋ ਕਰਦਾ ਪਿਆ ਵਾਂ, ਵੇਖੋ ਕਿੱਥੋਂ ਤਰਨ ਤਾਰਨ ਤੋਂ ਚੱਲ ਕੇ ਤੇ ਗੋਇੰਦਵਾਲ ਸਾਹਿਬ ਹਮਲਾ ਕਰਕੇ ਗਏ ਵਾ।
ਹੂੰ
ਮੈਨੂੰ ਤਾਂ ਉਹਨਾਂ ਮਾਰਿਆ। ਪ੍ਰਸ਼ਾਸਨ ਕੋਲ ਮੇਰੀ ਇਹੋ ਮੰਗ ਹੈ, ਜਿਹੜੀ ਕਾਰਵਾਈ ਬਣਦੀ ਆ ਧਾਰਾ ਲੱਗਦੀ ਉਹ ਕੀਤੀ ਜਾਵੇ।
ਹੂੰ ਹੂੰ
ਅੰਡ ਚਾਹੀਦਾ ਮੈਨੂੰ। ਪ੍ਰਸ਼ਾਸਨ 'ਤੇ ਇਹੋ ਵਿਸ਼ਵਾਸ ਆ, ਗਰੀਬ ਬੰਦਾ ਵਾਂ, ਚਾਰ ਬੱਚੇ ਆ ਮੇਰੇ, ਮੈਂ ਇਹੋ ਘਰ ਦੇ ਵਿੱਚ ਕਰਦਾ ਕਰੋਨਾ ਦਿਹਾੜੀ ਦੱਪਾ ਕਰਕੇ ਤੇ ਆਪਣਾ ਗੁਜ਼ਾਰਾ ਕਰਦਾ ਵਾਂ, ਤੇ ਮੇਰੀ ਮਾਤਾ ਜੀ ਆ।
ਹੂੰ ਤੇ ਕਿੰਨੇ ਪੁਲਿਸ ਨੇ ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ?
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਤਾਂ ਕੀਤੀ ਨਹੀਂ ਆ, ਤੇ ਲਿਖਿਆ ਹੈਗਾ ਉਹਨਾਂ ਲਿਖ ਕੇ ਲੈ ਗਏ ਆ।
ਹਾਂਜੀ।
ਹਾਂਜੀ, ਤੇ ਹੁਣ ਡਾਟਾ ਇਹ ਤੋਂ ਮੰਗਦੇ ਪਏ ਆ ਰਿਪੋਰਟ।
ਉਹ ਜਿਹੜੇ ਬੰਦੇ ਸੀ ਉਹ ਪੈਦਲ ਸੀ ਕਿ ਕਿਸ ਤੇ ਸੀ ਜਿਹੜੇ?
ਉਹ ਗੱਡੀਆਂ 'ਤੇ
ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਕੈਮਰੇ ਦੇ ਵਿੱਚ ਜਿੱਥੇ ਹੈਗੇ ਉਹ?
ਸੀਸੀ ਕੈਮਰਾ ਦੇ ਇਹ ਨਹੀਂ ਮੈਨੂੰ ਇੰਨਾ ਪਤਾ ਹੈਗਾ ਵੈਸੇ, ਉਹ ਬਾਹਰ ਬਾਹਰ ਉਹਨਾਂ ਦਾ ਹੈਗਾ ਨਾ ਕੈਮਰੇ ਵਾਲੇ ਤੇ ਇੱਧਰ।
ਕਹਿਣ ਦਾ ਮਤਲਬ ਤੁਹਾਨੂੰ ਸਿਰਫ ਇਹੀ ਕਹਿਣ ਤੇ ਗਿਆ ਕਿ ਇੱਟਾਂ ਉੱਟਾਂ ਕਿਸੇ ਦੇ ਵੱਜਣ ਤੇ ਤੁਹਾਡੇ ਤੇ ਹਮਲਾ ਕਰ ਦਿੱਤਾ।
ਹਾਂਜੀ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਤੇ ਨਹੀਂ ਉਹਨਾਂ ਦੇ ਨਾਲ ਕਿਸੇ ਨਾਲ ਹੈਗੀ?
ਰੰਜਿਸ਼ ਤੇ ਪੁਰਾਣੀ ਮੇਰੀ ਤਾਂ ਹੈਗੀ ਨਹੀਂ ਵੈਸੇ, ਕੋਈ ਗੱਲ ਇੱਦਾਂ ਦੀ ਹੈਗੀ ਨਹੀਂ ਉਹਨਾਂ ਨਾਲ ਮੇਰੀ।
ਲੱਤ ਤੇ ਆ ਕੇ ਘਵਾ ਮਾਰਿਆ ਨਾ ਗੜਾਸਾ, ਤੇ ਮੈਂ ਉੱਥੋਂ ਭੱਜਣ ਲੱਗਾ ਤੇ ਉਹਨਾਂ ਦੀਆਂ ਜਨਾਨੀਆਂ ਨੇ ਮੈਨੂੰ ਫੜ ਲਿਆ ਵਾ। ਉਹਨਾਂ ਮੈਨੂੰ ਭੱਜਣ ਨਹੀਂ ਦਿੱਤਾ, ਕਹਿੰਦੇ ਹੁਣ ਕਿੱਥੇ ਭੱਜਣ ਲੱਗਾ ਤੂੰ। ਉਸ ਟਾਈਮ ਮੇਰੇ ਗਲ ਤੋਂ ਫੜ ਲਿਆ, ਮੇਰੇ ਗਲ ਦੇ ਵਿੱਚ ਚੈਨ ਸੀ, ਉਹਨਾਂ ਨੇ ਇੱਥੋਂ ਫੜਿਆ ਮੈਨੂੰ। ਚੈਨ ਵੀ ਮੇਰੀ ਉੱਥੇ ਰਹਿ ਗਈ, ਇੱਕ ਮੋਬਾਇਲ ਸੀ ਓਪੋ ਦਾ 15,000 ਰੁਪਏ ਦਾ ਲਿਆ ਸੀ, ਉਹ ਵੀ ਉੱਥੇ ਰਹਿ ਗਿਆ। ਜਦੋਂ ਮੈਂ ਡਿੱਗ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ। ਉੱਥੋਂ ਦੇ ਮੁਹੱਲੇ ਵਾਲਿਆਂ ਨੇ ਮੈਨੂੰ ਚੱਕ ਕੇ ਤੇ ਰੇਹੜੀ ਵਿੱਚ ਪਾਇਆ।
ਚੈਨ ਸੋਨੇ ਦੀ ਕਿ ਚਾਂਦੀ ਦੀ?
ਚਾਂਦੀ ਦੀ ਸੀ ਚੈਨ।
ਅੱਜ ਤੁਸੀਂ ਗੁਰੂ ਨਾਨਕ ਹਸਪੀਟਲ ਤੇ ਭਾਈ ਦਾ ਪਤਾ ਕਰਨਾ, ਕੀ ਸਰ ਸਾਰਾ ਮਾਮਲਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਕਿ ਸ਼ੇਰੂ ਵੀਰ ਪਿੰਡ ਗੋਇੰਦਵਾਲ ਸਾਹਿਬ ਤੋਂ ਜੋ ਝਗੜੇ ਦੇ ਸੰਬੰਧੀ ਅੱਜ ਜੋ ਗੁਰੂ ਨਾਨਕ ਹਸਪਤਾਲ ਵਿੱਚ ਜੋ ਵਿਲਕ ਰਿਹਾ ਹੈ, ਗੈਂਗਸਟਰ ਲੋਕਾਂ ਨੇ ਗੰਡਾਸੇ ਮਾਰ ਕੇ, ਦਾਤਰ ਮਾਰ ਕੇ, ਕਿਰਪਾਨਾਂ ਮਾਰ ਕੇ, ਨੰਗੇ ਹਥਿਆਰ ਲੈ ਕੇ ਜੋ ਸ਼ੇਰੂ ਨੂੰ ਵੱਢ ਫੱਟ ਕਰਕੇ ਜੋ ਅੱਜ ਗੁਰੂ ਨਾਨਕ ਹਸਪਤਾਲ ਦੇ ਵਿੱਚ ਵਿਲਕ ਲਿਆ ਹੈ, ਪੂਰਾ ਪਰਿਵਾਰ ਜੋ ਰੋ ਰਿਹਾ ਹੈ। ਹੱਥ ਜੋੜ ਕੇ ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਹਾਂ, SHO ਗਾੜੀ, ਡਿਪਟੀ ਗਾੜੀ, SSP ਗਾੜੀ ਬੇਨਤੀ ਕਰਦੇ ਹਾਂ ਕਿ ਜੋ ਗੋਇੰਦਵਾਲ ਸਾਹਿਬ ਦੇ SHO ਸਾਹਿਬ ਨੇ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਦੋਸ਼ੀ ਨੇ, ਦੋਸ਼ੀਆਂ ਦਾ ਨਾਂ ਇੱਕ ਦਲਬੀਰ ਸਿੰਘ ਏ, ਇੱਕ ਸੁਲਤਾਨ ਸਿੰਘ ਏ, ਇੱਕ ਕਾਲੀ ਏ, ਇੱਕ ਹਣੀ ਏ, ਇੱਕ ਕੁਲਦੀਪ ਸਿੰਘ ਏ, ਇੱਕ ਮਨਜੀਤ ਸਿੰਘ ਏ, ਇੱਕ ਲੇਡੀਜ਼ ਏ ਜੋ ਬੇਬੀ ਨਾਮ ਦੀ, ਜਿਹਨੇ ਲਲਕਾਰਾ ਮਾਰ ਕੇ ਆਖਿਆ ਕਿ ਇਹਨੂੰ ਫੜ ਲਓ, ਅੱਜ ਇਹਨੂੰ ਆਪਾਂ ਜਿੰਦਾ ਨਹੀਂ ਜਾਣ ਦੇਣਾ। ਚਲੋ ਪਰਮਾਤਮਾ ਦਾ ਸ਼ੁਕਰ ਹੋ ਗਿਆ ਕਿ ਜਿਹਦੀ ਜਾਨ ਬਚ ਗਈ ਹੈ। ਹੋਰ ਪ੍ਰਸ਼ਾਸਨ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨੂੰ ਗਰੀਬ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਜੇ ਨਹੀਂ ਇਹਨੂੰ ਇਨਸਾਫ ਮਿਲੂਗਾ ਤੇ ਉਸੇ ਉੱਚੇ ਪੱਧਰ ਤੇ ਜੋ ਅਸੀਂ ਸੰਘਰਸ਼ ਕਰਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਆਪਣਾ ਤੇ ਕਿੱਥੇ ਰਹਿਣ ਵਾਲੇ, ਕੀ ਗੱਲ ਹੋਈ?
ਮੇਰੇ ਨਾਂ ਛਿੰਦੋ।
ਹਾਂਜੀ।
ਹਾਂਜੀ, ਮੈਂ ਗੋਇੰਦਵਾਲ ਦੇ ਰਹਿਣ ਵਾਲੀ ਗਰੀਬਣੀ।
ਹਾਂਜੀ।
ਮੇਰਾ ਬੱਚਾ ਗਿਆ ਆਪਣਾ ਭੈਣ ਕੋਲ, ਉੱਦਾਂ ਹੀ ਪਤਾ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਉਹਨਾਂ ਦੀ ਗਾੜੀ ਲੜਾਈ ਹੋ ਰਹੀ ਸੀ, ਕੋਈ ਖਬਰ ਨਹੀਂ ਸਾਨੂੰ। ਮੈਂ ਘਰੇ ਹੀ ਆ। ਇਹਨੇ ਇਹੀ ਕਹਿਤਾ ਵੀ ਹਟ ਜਾਓ। ਇਹਨੂੰ ਵੱਲੋਂ ਹਟ ਕੇ ਉਹ ਜਿਹੜਾ ਕੁਲਦੀਪ ਆ, ਉਹ ਇੱਥੇ ਇਹਦੇ ਗਲ ਪੈ ਗਿਆ ਤੇ ਦਲਬੀਰੇ ਨੇ ਆਣ ਕੇ ਸਿਰ 'ਚ ਕੁਹਾੜਾ ਮਾਰਿਆ, ਇਹ ਡਿੱਗ ਪਿਆ ਆ। ਸਾਨੂੰ ਕੋਈ ਪਤਾ ਲੱਗਾ ਨਹੀਂ ਉਹਦਾ ਵੀ ਮੇਰਾ ਪੁੱਤ ਕਿੱਥੇ ਸੁੱਟ ਦਿੱਤਾ। ਸਾਡੀ ਮੈਂ ਬੜੇ ਫੋਨ ਕੀਤੇ, ਪੁਲਿਸ ਵੀ ਨਹੀਂ ਪਹੁੰਚੀ ਉੱਥੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਹਾਂ, ਕੋਈ ਪੁਲਿਸ ਨਹੀਂ ਪਹੁੰਚੀ। ਬਸ ਮੈਂ ਮਾਰ ਕੇ
ਹੁਣ ਪੁਲਿਸ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਗਈ ਥਾਣੇ, ਉਹਨਾਂ ਨੇ ਮੁਨਸ਼ੀ ਨੇ ਕਿਹਾ ਖਡੂਰ ਸਾਹਿਬ ਲੈ ਜਾ, ਉੱਥੇ ਜਾਓ। ਮੈਂ ਚੁੱਕ ਕੇ ਇੱਥੇ ਬੱਚਾ ਲੈ ਆਈ, ਗਰੀਬਣੀ ਰੰਡੀ, ਬੱਚੇ ਛੋਟੇ ਛੋਟੇ ਪੋਤਰੇ ਮੇਰੇ। ਮੈਂ ਬਹੁਤ ਗਰੀਬਣੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਕੁਲਦੀਪ ਬਦਮਾਸ਼ ਜਿਹਦੀ ਗੈਣ ਆ, ਉਹ ਆਣ ਕੇ ਮਾਰ ਕੇ ਗਿਆ ਮੇਰੇ ਪੁੱਤ ਨੂੰ ਵੱਢ ਕੇ। ਦਲਬੀਰਾ ਔਰ ਸੁਲਤਾਨ, ਮਨਜੀਤ, ਹਾਣੀ, ਜਿਹੜਾ ਜੋ ਵੀ ਆ, 25 ਬੰਦੇ ਆ ਗੈਣ ਇਹਨਾਂ ਦੀ, ਮੂੰਹ ਬੱਧੇ ਆ।
ਹੁਣ ਇਹਦਾ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਆਹ।
ਅਸੀਂ ਕੀਤੀ ਨਹੀਂ ਕਾਰਵਾਈ, ਕੋਈ ਕੀਤੀ ਨਹੀਂ, ਗਰੀਬਣੀ ਆ ਮੈਂ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਹੁਣ ਇਹ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਣੀ ਨੂੰ। ਮੈਂ ਗਰੀਬਣੀ ਅੱਗੇ ਹੀ ਗਰੀਬ ਵਿਚਾਰੀ, ਮੰਗ ਮੰਗ ਕੇ ਨੌਕਰੀ ਵੀ ਕੀਤੀ ਆ ਸਰਕਾਰ ਦੀ, ਪਰ ਫੇਰ ਵੀ ਮੰਗ ਕੇ ਰੋਟੀ ਬੱਚੇ ਪਾਲੇ ਆ।
ਓਕੇ ਜੀ।
ਹਾਂਜੀ।
ਜੈਨ ਸਰ।
ਜੈ ਹਿੰਦ।
ਸਰ, ਤੇ ਗੋਇੰਦਵਾਲ ਸਾਹਿਬ ਤੋਂ ਸਰ ਗੱਲ ਕਰ ਰਹੇ?
ਹਾਂਜੀ ਹਾਂਜੀ।
ਸਰ, ਮੀਡੀਆ ਤੋਂ ਗੱਲ ਕਰ ਰਹੇ ਹਾਂ ਸਰ।
ਹਾਂਜੀ।
ਸਰ, ਮੀਡੀਆ ਤੋਂ ਗੱਲ ਕਰ ਰਹੇ ਹਾਂ ਸਰ।
ਹਾਂਜੀ।
ਸਰ, ਇੱਕ ਤੁਹਾਡੇ ਕੋਲ ਕੰਪਲੇਂਟ ਹੋਣੀ ਜਿਹੜਾ ਸ਼ੇਰੂ ਦੇ ਨਾਲ ਹਮਲਾ ਹੋਇਆ ਸਰ।
ਦੱਸੋ। ਹਾਂਜੀ।
ਸ਼ੇਰੂ ਤੇ ਨਹੀਂ ਸਰ, ਦੋ ਕੁ ਦਿਨ ਹੋ ਗਏ ਤੁਹਾਡੇ ਕੋਲ ਕੰਪਲੇਂਟ, ਸ਼ੇਰੂ ਤੇ ਹਮਲਾ ਹੋਇਆ ਜਿਹੜਾ ਮੁੰਡੇ।
ਹਾਂਜੀ ਹਾਂਜੀ।
ਹਾਂਜੀ, ਤੇ ਸਰ ਉਹ ਜਦੋਂ ਨਾਮ ਨੂੰ ਲਿਖਾਏ ਆ ਦਲਬੀਰਾ ਸਿੰਘ, ਕੁਲਦੀਪ, ਸੁਲਤਾਨ, ਜੁਗਨੂ, ਸੰਜੇ ਹਣੀ, ਕਾਲੀ ਗੋਲਡੀ ਤੇ ਗੈਵੀ।
ਹਾਂਜੀ।
ਸਰ, ਕੀ ਕਾਰਵਾਈ ਕੀਤੀ ਗਈ?
ਸਰ, ਬਿਆਨ ਹਾਸਲ ਕੀਤੇ ਆ, ਕਾਰਵਾਈ ਉਹਨਾਂ ਦੀ ਰਿਪੋਰਟ ਆਏਗੀ ਡਾਕਟਰ ਵੱਲੋਂ, MLR, ਫਿਰ ਕਾਰਵਾਈ ਹੋਏਗੀ।
ਸਰ, ਉਹਨਾਂ ਨੇ ਹਾਂਜੀ ਹਾਂਜੀ ਸਰ, ਉਹਨਾਂ ਨੇ ਕਿਹਾ ਕਿ ਹਮਲਾ ਹੁਮਲਾ ਦਾਤਾ ਦੂਤਰਾ ਨਾਲ ਬੰਦਿਆਂ ਨੇ ਮਾਰਿਆ ਵਾ।
ਬਿਆਨ ਹਾਸਲ ਕਰ ਲਏ ਹਾਂਜੀ। ਮਾਰਿਆ ਮਾਰਿਆ, ਸਹੀ ਗੱਲ ਆ।
ਹੂੰ। ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਹਾਂਜੀ। ਮਿਲੇਗਾ ਜੀ, ਮਿਲੇਗਾ, ਕਿਉਂ ਨਹੀਂ, ਇਨਸਾਫ ਕਿਉਂ ਨਹੀਂ ਮਿਲੂਗਾ?
ਠੀਕ ਹੈ sir, thank you sir.
ਹਾਂਜੀ, ਮਿਲੇਗਾ ਜ਼ਰੂਰ ਜੀ।
Okay sir, thank you sir.
ਹਾਂਜੀ।